ਮਾਨ ਸਾਹਿਬ, ਇਹ ਚੀਜ਼ ਸੋਚ ਲਾ, ਇਹ ਲੋਕ ਨੇ ਇਹ ਜੜ ਪੱਟ ਦੇਣਗੇ ਤੇਰੀ ਜੜ। 2024 ਆ ਗਈ, ਰਗੜ ਦਿਓ ਇਹਨਾਂ ਨੂੰ। ਜਿਵੇਂ ਲੋਕਾਂ ਨੇ ਇਹਨਾਂ ਨੂੰ ਮਾਣ ਦਿੱਤਾ, ਲੋਕ ਐਂ ਰਗੜ ਦੇਣ, ਨਹੀਂ ਤੁਹਾਡੇ ਘਰਾਂ ਦੇ ਚਿਰਾਗ ਬੁਝਾ ਦੇਣਗੇ। ਇਹੋ ਜਿਹੀ ਸਰਕਾਰ ਹੈ। ਚੈਨੀ ਚੋਰਾਂ ਸੀ ਵੀ, ਪੈਸੇ ਚੋਰਾਂ। ਤਾਂ ਅੱਜ ਦੇਖੋ ਬਾਈ, ਕਿਹੜਾ ਇੱਥੇ ਸੰਸਥਾ ਨਹੀਂ ਆਈ, ਕਿਹੜੀ ਜਥੇਬੰਦੀ ਨਹੀਂ ਆਈ, ਕਿਹੜਾ ਇੱਥੇ ਵੀਰ ਨਹੀਂ ਪਹੁੰਚਿਆ, ਕਿਹੜਾ ਸਮਾਜ ਸੇਵੀ ਨਹੀਂ ਪਹੁੰਚਿਆ। ਭਗਵੰਤ ਮਾਨ ਸਾਹਿਬ, ਪਰਖ ਕਰ। ਭਗਵੰਤ ਮਾਨਾ, ਤੂੰ ਮੌਤਾਂ ਦਿੰਨਾ ਅੱਜ ਮੌਤਾਂ ਲੋਕਾਂ ਨੂੰ, ਤੇ Bhaana Sidhu ਜੀਵਨ ਦੇ ਰਿਹਾ ਬਾਈ। ਐ ਲਿਸਟਾਂ ਨਹੀਂ ਸੀ ਆਉਂਦੀਆਂ ਵੀ ਮੇਰਾ 10 ਲੱਖ ਮੜਾਤਾ, ਮੇਰਾ 20 ਮੜਾਤਾ, ਮੇਰਾ 30 ਮੜਾਤਾ। ਬਾਈ ਇਹ ਵੀ ਉਹਦੇ ਇੱਕ ਬੋਲ ਬਾਣੀ ਦੇ ਕਾਰਨ ਹੀ ਮੁੜੇ ਆ। ਮੈਂ ਤਾਂ ਮੁੱਖ ਮੰਤਰੀ ਪਹਿਲੀ ਵਾਰ ਦੇਖਿਆ ਇਹ ਜਿਹੜਾ ਕਹਿੰਦਾ ਵੀ ਬੱਚਾ 7 ਮਹੀਨੇ ਦਾ ਮੇਰਾ। ਮੈਂ ਪਹਿਲੀ ਵਾਰ ਦੇਖਿਆ। ਕਹਿੰਦੇ ਨਾ ਬਦਲਾਅ, ਵਾਕਈ ਬਦਲਾਅ ਬਾਈ। ਇਹ ਤਾਂ ਬੱਚੇ ਦੱਸਣ ਲੱਗ ਗਿਆ ਵੀ 7ਵੇਂ ਮਹੀਨੇ ਦਾ ਮੇਰੀ ਘਰ ਵਾਲੀ ਨੂੰ ਪ੍ਰੈਗਨੈਂਟ ਆ 7ਵੇਂ ਮਹੀਨੇ ਦੀ।
ਜਿਹਨੂੰ ਪ੍ਰਸ਼ਾਸਨ ਆਖਦਾ ਹੈ ਕਿ ਇਹ ਚੈਨੀ ਚੋਰ ਆ, ਇਹ 10,000 ਆ, ਅੱਜ ਹਜ਼ਾਰਾਂ ਲੋਕ ਉਸਦੇ ਹੱਕ ਦੇ ਵਿੱਚ ਜਿਹੜੇ ਖੜੇ ਹੋਏ ਆ, ਕੀ ਕਹੋਗੇ?
ਬਾਈ ਜੀ, ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਲੋਕ ਬਾਈ ਮੈਨੂੰ ਵੀ ਚਲੋ ਸੁਣਦੇ ਆ, ਪਹਿਲਾਂ ਮੈਂ ਤੁਹਾਨੂੰ ਦੋਨਾਂ ਨੂੰ ਅਸ਼ੀਰਵਾਦ ਤੇ ਧੰਨਵਾਦ ਕਰਦਾ ਤੁਹਾਡਾ। ਤੁਸੀਂ ਬਾਈ ਹੀਰੇ ਪੱਤਰਕਾਰ ਹੋ, ਥਲੀ ਵਰਗੇ ਆ, ਤੁਹਾਡਾ ਬਾਈ ਦਿਲੋਂ ਧੰਨਵਾਦ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਤੁਹਾਡਾ ਖਿਆਲ ਰੱਖਿਆ ਕਰਨ ਲੋਕ, ਤੁਹਾਡਾ ਪਹਿਲਾਂ ਤਾਂ ਸਭ ਤੋਂ ਵੱਧ। ਹੁਣ ਦੱਸੋ।
ਹਾਂ, ਕੀ ਕਹੋਗੇ ਕਿ ਜਿਸ ਦੇ ਉੱਪਰ ਪਰਚੇ ਚੈਨੀ ਚੋਰੀ ਦੇ ਹੋ ਗਏ, ਜਦੋਂ ਪਰਚੇ 10,000 ਦੀ ਰਿਸ਼ਵਤ ਲੈਣ ਦੇ ਹੋ ਗਏ, ਬਲੈਕਮੇਲਿੰਗ ਦੇ ਹੋ ਗਏ, ਉਹਦੇ ਹੱਕ ਦੇ ਵਿੱਚ ਅੱਜ ਇੰਨੇ ਲੋਕ ਆਏ ਖੜੇ ਹੋ ਗਏ?
ਹਾਂ ਦੇਖੋ ਜੀ, ਹੁਣ ਮੁੱਖ ਮੰਤਰੀ ਨੂੰ ਇੱਕ ਗੱਲ ਚੀਜ਼ ਸੋਚਣੀ ਚਾਹੀਦੀ ਆ, ਦੇਖਣੀ ਵੀ ਚੋਰਾਂ ਪਿੱਛੇ ਇਕੱਠ ਦੇਖੋ ਬਾਈ, ਇਕੱਠ ਦੇਖੋ ਵੀਰੇ, ਚੋਰਾਂ ਪਿੱਛੇ ਅੱਜ ਦੁਨੀਆ ਚੋਰ ਆ, ਚੈਨੀ ਚੋਰ ਆ ਸੀ ਵੀ, ਪੈਸੇ ਚੋਰ ਆ। ਤਾਂ ਅੱਜ ਦੇਖੋ ਬਾਈ, ਕਿਹੜਾ ਇੱਥੇ ਸੰਸਥਾ ਨਹੀਂ ਆਈ, ਕਿਹੜੀ ਜਥੇਬੰਦੀ ਨਹੀਂ ਆਈ, ਕਿਹੜਾ ਇੱਥੇ ਵੀਰ ਨਹੀਂ ਪਹੁੰਚਿਆ, ਕਿਹੜਾ ਸਮਾਜ ਸੇਵੀ ਨਹੀਂ ਪਹੁੰਚਿਆ। ਭਗਵੰਤ ਮਾਨ ਸਾਹਿਬ, ਪਰਖ ਕਰ, ਅੱਜ ਦੇਖ ਵੀ ਭਾਨਾ ਚੋਰ ਆ ਕਿ ਭਾਨਾ ਸਾਧ ਆ, ਅੱਜ ਦੇਖ।
ਇੱਕ ਗੱਲ ਇਹ ਵੀ ਹੈ ਵੀ ਜਿਸ ਤਰੀਕੇ ਨਾਲ ਪਰਚੇ ਪਹਿਲਾਂ ਇੱਕ ਜਗ੍ਹਾ ਦੂਜੇ, ਕੀ ਲੱਗ ਕੀ ਰਿਹਾ, ਕੀ ਕੱਢਣਾ ਚਾਹੁੰਦੀ ਹੈ ਸਰਕਾਰ, ਜਾਂ ਵਾਕਈ Bhaana Sidhu ਅਜਿਹੀ ਸ਼ਖਸੀਅਤ ਹੈ ਕਿ ਉਹਨੇ ਚੋਰੀਆਂ ਵੀ ਕੀਤੀਆਂ, ਇਸ ਤਰੀਕੇ ਨਾਲ ਚੈਨੀਆਂ ਵੀ ਲੁੱਟੀਆਂ, ਉਹਨੇ ਫਿਰੌਤੀਆਂ ਵੀ ਮੰਗੀਆਂ, ਇਹ ਸਾਰੀ ਹੈ।
ਬਾਈ ਭਾਨਾ ਅੱਜ ਚੋਰ ਆ, ਕਿਸੇ ਦਿਨ ਭਾਨਾ ਇਹਨੂੰ ਸੋਨਾ ਲੱਗਦਾ ਸੀ ਇਸੇ ਭਗਵੰਤ ਮਾਨ ਨੂੰ, ਇਹਨੇ ਰਗੜੇ ਵੀ ਆਪਦੇ ਯਾਰ ਹੀ ਆ। ਭਾਨੇ ਸਿੱਧੂ ਵਰਗਿਆਂ ਨੇ ਭਗਵੰਤ ਮਾਨ ਨੂੰ ਲੈ ਕੇ ਆਂਦਾ ਇੱਥੇ ਤੱਕ, ਜਗਦੀਪ ਰੰਧਾਵੇ ਵਰਗੇ ਉਹਨੇ ਠੋਕੇ ਵੀ, ਪਰ ਆਪਦੇ ਯਾਰ ਹੀ ਆ ਪਹਿਲਾਂ ਜਿਹੜੇ ਠੋਕਿਆ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਘੱਟੋ ਘੱਟ ਕਿੰਨਾ ਘੱਟ ਹੋਊਗਾ? ਲੱਖ ਬੰਦੇ ਦਾ, ਲੱਖ ਬੰਦੇ ਦਾ ਹੋਊ ਨਾ ਆਸੇ ਪਾਸੇ ਤੁਰਿਆ ਫਿਰਦਾ। ਅੱਜ ਮੈਨੂੰ ਇੱਕ ਗੱਲ ਦੱਸੇ ਬਾਈ ਵੀ ਚੋਰਾਂ ਪਿੱਛੇ ਇੰਨਾ ਇਕੱਠ ਕਿਵੇਂ ਹੋਣ ਲੱਗ ਗਿਆ? ਚੋਰਾਂ ਪਿੱਛੇ ਇੰਨਾ ਇਕੱਠ ਕਦੋਂ ਤੋਂ ਹੋਣ ਲੱਗ ਗਿਆ, ਠੱਗਾਂ ਪਿੱਛੇ? ਠੀਕ ਹੈ ਨਾ? ਤੇ ਮਾਨ ਸਾਹਿਬ, ਇਹ ਚੀਜ਼ ਸੋਚ ਲਾ, ਇਹ ਲੋਕ ਨੇ ਇਹ ਜੜ ਪੱਟ ਦੇਣਗੇ ਤੇਰੀ ਜੜ। ਤੈਨੂੰ ਇਹ ਹੁਣ ਤੁਸੀਂ ਇੱਕ ਸਵਾਲ ਕੀਤਾ ਵੀ Bhaana Sidhu ਕਿਉਂ? ਬਾਈ ਜਿਹੜੀ ਇਹ ਸੰਗਰੂਰ ਸੀਟ ਹੈ ਨਾ, ਇਹ ਇੱਕ ਇਨਕਲਾਬੀ ਸੀਟ ਆ।
ਇਹਨੇ ਜਿਹੜੀ ਅੱਜ ਝਾੜੂ ਵਾਲਿਆਂ ਦੀ ਮਾੜੀ ਮੋਟੀ ਰਹਿੰਦ ਖੂੰਹਦ ਬਚੀ ਵੀ ਸੀ, ਇਹ ਸੰਗਰੂਰ ਸੀਟ ਨਹੀਂ ਪੈਰ ਲਾਏ ਆ। ਜੇ ਇੱਥੋਂ ਜਿੱਤਿਆ ਤਾਂ ਬਾਈ ਤਾਹਾਂ ਤੱਕ ਗਿਆ। ਜਿਹੜਾ ਹੁਣ ਆਪਣਾ ਭਾਨਾ ਸਿੱਧੂ ਆ, ਭਾਨਾ ਸਿੱਧੂ ਬੁਰੇ ਮੁਰੇ ਐਮਪੀ ਸੀਟ ਦੱਸੂਗਾ ਵੀ ਕਿਹਨੇ ਬਣਨਾ ਬਾਈ। ਇਹ ਦੁੱਖ ਦਾ ਉਹਨਾਂ ਨੂੰ। ਤੇ ਅੱਜ ਇਹਨਾਂ ਦੇ ਐਮਐਲਏ ਕੀ ਕਰਦੇ ਫਿਰਦੇ ਆ? ਵਿਆਹ ਕਰਾਉਂਦੇ ਫਿਰਦੇ ਆ। ਭਾਨਾ ਸਿੱਧੂ ਲੋਕਾਂ ਦੇ ਰੁਪਈਏ ਕਢਾਈ ਜਾਂਦਾ, ਉਹਦੇ ਤੇ ਪਰਚੇ, ਜਿਹਦਾ ਅੱਜ 15 ਲੱਖ ਰੁਪਈਆ ਫਸ ਗਿਆ ਜ਼ਮੀਨ ਜਾਇਦਾਦ ਦੇ ਕੇ ਬਾਈ ਖੁਦਕੁਸ਼ੀਆਂ ਕਰਦੇ ਆ। ਭਾਨੇ ਨੇ ਮੌਤ ਨਹੀਂ ਦਿੱਤੀ, ਭਾਨੇ ਨੇ ਜੀਵਨ ਦਿੱਤਾ ਲੋਕਾਂ ਨੂੰ। ਤੇ ਭਗਵੰਤ ਮਾਨਾ ਤੂੰ ਮੌਤਾਂ ਦਿੰਨਾ ਅੱਜ ਮੌਤਾਂ ਲੋਕਾਂ ਨੂੰ, ਤੇ ਭਾਨਾ ਸਿੱਧੂ ਜੀਵਨ ਦੇ ਰਿਹਾ ਬਾਈ। ਜਿਹੜਾ ਬੰਦਾ ਕਹਿੰਦਾ ਬਾਈ ਮੈਂ ਖੁਦਕੁਸ਼ੀ, ਇੱਕ ਵੀਡੀਓ ਸੁਣੀ ਹੋਊ, ਉਹ ਭੈਣ ਕਹਿੰਦੀ ਵੀ ਅਸੀਂ ਖੁਦਕੁਸ਼ੀ ਕਰਨੀ ਸੀ, ਕਿੱਥੇ ਜਾ ਕੇ ਅਸੀਂ ਜ਼ਮੀਨ ਲੈਤੀ। ਮਾਨ ਸਾਹਿਬ, ਮੈਂ ਤਾਂ ਮੁੱਖ ਮੰਤਰੀ ਪਹਿਲੀ ਵਾਰ ਦੇਖਿਆ ਇਹ ਜਿਹੜਾ ਕਹਿੰਦਾ ਵੀ ਬੱਚਾ 7 ਮਹੀਨੇ ਦਾ ਮੇਰਾ, ਮੈਂ ਪਹਿਲੀ ਵਾਰ ਦੇਖਿਆ। ਕਹਿੰਦੇ ਨਾ ਬਦਲਾਅ, ਵਾਕਈ ਬਦਲਾਅ ਬਾਈ। ਇਹ ਤਾਂ ਬੱਚੇ ਦੱਸਣ ਲੱਗ ਗਿਆ ਵੀ 7ਵੇਂ ਮਹੀਨੇ ਦਾ ਮੇਰੀ ਘਰ ਵਾਲੀ ਨੂੰ ਪ੍ਰੈਗਨੈਂਟ ਆ 7ਵੇਂ ਮਹੀਨੇ ਦੀ। ਮੈਂ ਤਾਂ ਪਹਿਲੀ ਹੈਰਾਨ ਆ ਬਾਈ ਯਾਰ ਇਸ ਮੁੱਖ ਮੰਤਰੀ ਤੋਂ। ਲੋਕਾਂ ਨੂੰ ਅਪੀਲ ਕਰਦਾ ਬਚ ਜੋ, 2024 ਆ ਗਈ, ਰਗੜ ਦਿਓ ਇਹਨਾਂ ਨੂੰ। ਜਿਵੇਂ ਲੋਕਾਂ ਨੇ ਇਹਨਾਂ ਨੂੰ ਮਾਣ ਦਿੱਤਾ, ਲੋਕ ਐਂ ਰਗੜ ਦੇਣ, ਨਹੀਂ ਤੁਹਾਡੇ ਘਰਾਂ ਦੇ ਚਿਰਾਗ ਬੁਝਾ ਦੇਣਗੇ। ਇਹੋ ਜਿਹੀ ਸਰਕਾਰ ਆ ਇਹ ਬਾਈ।
ਪਰ ਇੱਕ ਚੀਜ਼ ਹੋਰ ਕਹਿੰਦੇ ਨੇ, ਕਹਿੰਦੇ ਭਾਨਾ ਬੋਲ ਬਾਣੀ ਜਿਹੜੀ ਬੜੀ ਗਲਤ ਆ, ਜਿਹੜੀ ਸ਼ਾਇਦ ਭਾਨੇ ਨੂੰ ਸਲਾਖਾਂ ਦੇ ਪਿੱਛੇ ਲੈ, ਕਹਿੰਦੇ ਬੋਲਦਾ ਬੜਾ ਤੱਤਾ, ਜੇ ਢੰਗ ਦੇ ਨਾਲ ਲਹਿਜ਼ੇ ਦੇ ਨਾਲ ਬੋਲਿਆ ਹੁੰਦਾ ਤਾਂ ਸ਼ਾਇਦ ਅੱਜ ਆਹ ਦਿਨ ਨਾ ਦੇਖਣਾ ਪੈਂਦਾ।
ਨਹੀਂ ਦੇਖੋ, ਇੱਕ ਥੱਪੜ ਹੁੰਦਾ ਬਾਈ ਕਿਸੇ ਦੇ ਹਰਖ 'ਚ ਮਾਰਨਾ, ਇੱਕ ਜਵਾਕ ਨੂੰ ਆਪਾਂ ਘੂਰਦੇ ਆਂ ਵੀ ਉਹਦਾ ਫਾਇਦਾ। ਜਿਹੜਾ ਭਾਨਾ ਸਿੱਧੂ ਦਾ ਬੋਲ ਆ, ਭਾਨੇ ਸਿੱਧੂ 'ਚ ਜੇ ਤੜ ਨਾ ਹੁੰਦੀ ਜਿਹੜੀ ਇਹ ਗੱਲ ਕਰਦਾ, ਤਾਂ ਭਗਵਾਨ ਐ ਲਿਸਟਾਂ ਨਹੀਂ ਸੀ ਆਉਂਦੀਆਂ ਵੀ ਮੇਰਾ 10 ਲੱਖ ਮੜਾਤਾ, ਮੇਰਾ 20 ਮੜਾਤਾ, ਮੇਰਾ 30 ਮੜਾਤਾ। ਬਾਈ ਇਹ ਵੀ ਉਹਦੇ ਇੱਕ ਬੋਲ ਬਾਣੀ ਦੇ ਕਾਰਨ ਹੀ ਮੁੜੇ ਆ। ਅੱਜ ਤੈਨੂੰ ਦੋ ਮੁੰਡੇ ਦਾ ਸਾਨੂੰ ਮਿਲਿਆ, ਉੱਥੇ 10-10 ਲੱਖ ਦੇ ਚੈੱਕ ਲਈ ਫਿਰਦੇ ਆ, 15-15 ਦੇ। ਬਾਈ ਜੇ ਉਹਦੀ ਬੋਲ ਬਾਣੀ ਨਰਮ ਨੂੰ ਬਾਈ ਕੌਣ ਪੁੱਛਦਾ? ਚੱਲ ਭਗਵਾਨ ਇਹ ਵੀਰਾ ਕਹਿ ਕੇ ਕਿਤੋਂ ਰੁਪਈਏ ਕਢਾ ਕੇ ਦਿਖਾਓ। ਪਰ ਜਿਹੜੇ ਭਾਨੇ ਸਿੱਧੂ ਦੀ ਲਹਿਜਾ ਬੋਲੀ ਆ, ਬੋਲੀ ਉਹਦੀ ਫਾਇਦੇ ਚ ਆ। ਬੋਲੀ ਨੇ ਜੀਵਨ ਦਿੱਤਾ ਉਹਦੀ ਨੇ, ਉਹਦੀ ਬੋਲੀ ਨੇ ਲੋਕਾਂ ਨੂੰ ਜੀਵਨ ਦਿੱਤਾਗਾ, ਲੋਕਾਂ ਦੇ ਕਰਜ਼ ਉਤਾਰੇ ਆ, ਲੋਕਾਂ ਦੇ ਬਾਪਾਂ ਦੀਆਂ ਕੀਤੀਆਂ ਹੋਈਆਂ ਕਮਾਈਆਂ ਏਜੰਟਾਂ ਦੇ ਵਿੱਚੋਂ ਉਹਦੀ ਬੋਲੀ ਨੇ ਵਾਪਸ ਕਰਾਈਆਂ। ਸਾਨੂੰ ਉਹਦੀ ਬੋਲੀ ਬਾਈ ਕੋਈ ਤੜਬ ਨਹੀਂ ਲੱਗਦੀ।